ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ Kangana Ranaut ਅਕਸਰ ਤੁਸੀਂ ਦੇਖਿਆ ਸੀ, ਕਦੇ ਸਿੱਖਾਂ ਤੇ ਬੋਲਦੀ ਸੀ, ਕਦੇ ਉਹ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਤੇ ਫਿਲਮ ਬਣਾਉਂਦੀ ਸੀ। ਤਾਂ ਉਹਦੀ ਇੱਕ ਹੁਣ ਵੀਡੀਓ ਵਾਇਰਲ ਹੋ ਰਹੀ ਹੈ ਤੇ ਮੈਂ ਤੁਹਾਨੂੰ ਉਹਦੀ ਇੱਕ ਵੀਡੀਓ ਦਿਖਾਉਣ ਜਾ ਰਿਹਾ। ਤਾਂ ਹੁਣ ਜਿਹੜੀ ਇਹ ਵੀਡੀਓ ਹੈ, ਇਹ ਬਹੁਤ ਕੁਝ ਯਾਨੀ ਇਹ ਹੈ ਜਿਹੜਾ ਸੱਚ ਹੈ। ਤਾਂ ਹੁਣ ਜਿਹੜੀ Kangana Ranaut ਆ, ਪੂਰੇ ਦੇਸ਼ ਭਰ ਦੇ ਵਿੱਚ ਇੱਕ ਤਰ੍ਹਾਂ ਦਾ ਜਿਵੇਂ ਕਹਿ ਸਕਦੇ ਆ ਬਦਨਾਮ ਚਿਹਰਾ ਕਹਿ ਸਕਦੇ ਆ। ਕਿਉਂ? ਕਿਉਂਕਿ ਜਦੋਂ ਸਿੱਖਾਂ ਦੇ ਉੱਤੇ ਬੋਲਣਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਸੀ ਵੀ ਅਕਸਰ ਜਿਹੜਾ ਬੰਦਾ ਸਿੱਖਾਂ ਤੇ ਬੋਲਦਾ, ਚਾਹੇ ਉਹ ਔਰਤ ਹੈ ਚਾਹੇ ਕੋਈ ਇਨਸਾਨ ਹੈ। ਆ ਪਿੱਛੇ ਜੇ ਦੇਖਿਆ ਹੋਣਾ ਕਿ ਜਿਹੜਾ ਗੁਰੂ ਸਾਹਿਬ ਨੂੰ ਗਾਲਾਂ ਕੱਢਦਾ ਸੀ, ਉਹਦਾ ਕੀ ਬਣਿਆ ਸੀ ਤੁਹਾਨੂੰ ਵੀ ਪਤਾ। ਪਰ ਉਸੇ ਹੀ ਪ੍ਰਕਾਰ ਬਦਨਾਮੀ ਚਾਹੇ ਜਿਵੇਂ ਵੀ ਹੋਵੇ ਤਾਂ ਉਹ ਹੋ ਕੇ ਰਹਿੰਦੀ ਆ। ਤਾਂ ਹੁਣ ਮੈਂ ਤੁਹਾਨੂੰ Kangana Ranaut ਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ Kangana Ranaut ਦੀ ਦੇਸ਼ ਭਰ ਦੇ ਵਿੱਚ ਬਦਨਾਮੀ ਹੋ ਰਹੀ ਹੈ ਔਰ ਪੰਜਾਬ ਦੇ ਵਾਸੀਆਂ ਨੂੰ ਉਹਨੇ ਕਦੇ ਕਿਹਾ ਕਿ ਇਹ ਨਸ਼ੇੜੀ ਨੇ। ਦਰਅਸਲ ਮੈਂ ਇਹਨਾਂ ਗੱਲਾਂ ਦੇ ਨਾਲ ਜੋੜ ਕੇ ਨਹੀਂ ਇਸ ਗੱਲ ਨੂੰ ਦੇਖਦਾ, ਪਰ ਜਿਹੜੀ ਇਹ ਵੀਡੀਓ ਹੈ ਇਹ ਦੇਖਣੀ ਹਰ ਕਿਸੇ ਨੂੰ ਜ਼ਰੂਰੀ ਹੈ, ਤਾਂ ਕਿ ਜਿਹੜੀ ਐਮਪੀ ਬਣੀ Kangana Ranaut, Modi ਦੀ ਲਾਡਲੀ ਵੀ ਕਿਹਾ ਜਾਂਦਾ, ਸੰਸਦ ਬੀਜੇਪੀ ਦੀ ਪਾਰਲੀਮੈਂਟ ਦੀ ਮੈਂਬਰ Kangana Ranaut ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਆ ਔਰ ਪੰਜਾਬ ਦੇ ਵਿੱਚ ਜਦੋਂ ਵੀ ਕਰਦੀ ਆ ਗਲਤ ਟਿੱਪਣੀ ਕਰ ਦਿੰਦੀ ਹੈ ਤਾਂ ਫਿਰ ਵਿਵਾਦਾਂ ਦੇ ਵਿੱਚ ਆਉਂਦੀ ਆ। ਤਾਂ ਹੁਣ ਇਹਦਾ ਇੱਕ ਵੀਡੀਓ ਹੈ ਜਿਹੜਾ ਵਾਇਰਲ ਹੋ ਰਿਹਾ, ਮੈਂ ਤੁਹਾਨੂੰ ਦਿਖਾਉਣ ਵੀ ਜਾ ਰਿਹਾ, ਸੁਣਾਉਣ ਵੀ ਜਾ ਰਿਹਾ, ਕਿਉਂਕਿ ਅਕਸਰ ਇਹ ਵੀਡੀਓ ਜਿਹੜਾ ਤੁਸੀਂ ਮੈਨੂੰ ਨਹੀਂ ਲੱਗਦਾ ਵੀ ਸੁਣਿਆ ਹੋਣਾ, ਕਿਉਂਕਿ ਵੀਡੀਓ ਕੁਛ ਖਾਸ ਆ ਜਿਹਦੇ ਵਿੱਚ ਇਹੋ ਜਿਹੀ ਚੀਜ਼ ਨਜ਼ਰ ਆਉਣੀ ਆ, ਤੁਹਾਡੇ ਹੋਸ਼ ਉੱਡ ਜਾਣਗੇ। ਤਾਂ ਮੈਂ ਤੁਹਾਨੂੰ ਹੁਣ ਇਹ ਵੀਡੀਓ ਦਿਖਾਉਣ ਜਾ ਰਿਹਾ, ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਸੁਣੋ।
नमस्कार, आदाब, सत श्री अकाल, जय भीम, जोहार। मेरा नाम है नवीन कुमार। Kangana Ranaut के दिमाग से अब इंदिरा गांधी बनने का भूत उतर गया है। एक ही राजनीतिक फिल्म बनाने के बाद उनकी समझ में आ गया है कि बकर बकर करना कुछ और बात होती है और फिल्म बनाना कुछ और बात। ऊपर से उनकी बात से जाहिर हो रहा है कि वो पैसे की भारी तंगी से गुजर रही है। एक तो कोई फिल्में नहीं दे रहा, दूसरे जो अपना पैसा लगाकर फिल्में बना रही हैं उन्हें दर्शक पीट दे रहे हैं, और तीसरे जिस भाजपा का झंडा उठाकर उन्होंने सोचा था कि सबका डंडा उखाड़ देंगी, वो उनके अपने माथे पर आ गिरा है। इसलिए उन्होंने कसम खाई है कि ना रे बाप, आगे से कभी राजनीतिक मुद्दों पर फिल्म नहीं बनाऊंगी, मेरे बस का नहीं है। आपको बता दें कि Kangana Ranaut की फिल्म इमरजेंसी सत्रह जनवरी को रिलीज होने वाली है। इसके लिए भाजपा सरकार के सेंसर बोर्ड ने उनसे इतने पापड़ बिलवाए, इतनी एड़ियां रगड़वाई, इतने हाथ पैर जुड़वाए कि
ਧਿਆਨ ਨਾਲ ਸੁਣਿਓ।
ਮੇਰਾ ਵੀਰ।
और इस कदर रो पड़ी कि उन्हें चीख चीख कर बोलना पड़ रहा है, वो भविष्य में कभी पॉलिटिकल फिल्में नहीं बनाएंगी। आपको याद दिला दे कि करीब चार महीने पहले सिख संगठनों की आपत्ति के बाद Kangana Ranaut की सारी हेकड़ी मोदी सरकार ने हवा कर दी थी। सेंसर बोर्ड ने फिल्म के सर्टिफिकेट को ही रोक दिया। सर्टिफिकेट देने की शर्त के तौर पर सीबीएफसी ने इमरजेंसी नाम की फिल्म से तीन सीन तो पूरी तरह डिलीट करने के निर्देश दिए। साथ ही कहा कि फिल्म को रिलीज करने से पहले इसमें दस बदलाव करिए। इसके बाद तमतमाई हुई Kangana Ranaut ने कहा था कि कुछ भी हो जाए लेकिन वो झुकने वाली नहीं है, वो बिना किसी कट के फिल्म को रिलीज करेंगे। तैश में आई Kangana Ranaut और फिल्म को बनाने वाले जी स्टूडियो ने रिलीज को लेकर याचिका दायर कर डाली।
ਦੇਖੋ, Kangana Ranaut ਦੀ ਇੱਕ ਫਿਲਮ ਲੱਗਣ ਜਾ ਰਹੀ ਹੈ ਐਮਰਜੈਂਸੀ। ਕਿੰਨੀ ਤਰੀਕ ਨੂੰ? ਸਤਾਰਾਂ ਤਰੀਕ ਨੂੰ। ਜਨਵਰੀ ਦਾ ਮਹੀਨਾ ਹੀ ਪਹਿਲਾ, ਅੱਜ ਬਾਰਾਂ ਤਰੀਕ ਹੈ। Kangana Ranaut ਫਿਰ ਤੋਂ ਐਕਟਿਵ ਹੋ ਚੁੱਕੀ ਹੈ। ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਵੱਡਾ ਧਮਾਕਾ ਹੋ ਗਿਆ। ਬੀਜੇਪੀ ਨਹੀਂ ਚਾਹੁੰਦੀ, ਦਰਅਸਲ ਬੀਜੇਪੀ ਨਹੀਂ ਚਾਹੁੰਦੀ ਕਿ ਸਿੱਖ ਜਿਹੜੀਆਂ ਸੰਗਠਨ ਨੇ, ਸਿੱਖ ਕੌਮ ਹੈ, ਪੂਰੇ ਪੰਜਾਬ ਭਰ ਦੇ ਵਿੱਚ ਨਹੀਂ, ਮੈਂ ਕਹੂੰਗਾ ਪੂਰੇ ਦੇਸ਼ ਭਰ ਦੇ ਵਿੱਚ, ਮੁਲਕਾਂ ਤੱਕ ਜਿਹੜੀ ਸਾਡੀ ਕੌਮ ਹੈ, ਉਹਨੇ ਦਰਅਸਲ ਇੱਕ ਐਸਾ ਯਾਨੀ ਛੱਪਾ ਸਾਡੇ ਗੁਰੂਆਂ ਦਾ ਕਿ ਜਿਹੜੀ Kangana Ranaut ਹੈ ਉਹਨੂੰ ਫਿਲਮ ਲਾਉਣ ਤੋਂ ਵੀ ਹੁਣ ਡਰ ਲੱਗਣ ਲੱਗ ਗਿਆ। ਤਾਂ ਇੱਕ ਹੋਰ ਮੈਂ ਤੁਹਾਨੂੰ ਦੱਸਾਂ ਗੱਲ, Kangana Ranaut ਜਿਹੜੀ ਫਿਲਮ ਲਾਉਣ ਜਾ ਰਹੀ ਹੈ ਪੰਜਾਬ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ, ਉਸ ਫਿਲਮ ਨੇ ਦਰਅਸਲ ਉਹਦੇ ਹਲਕ ਦੇ ਵਿੱਚ ਅੜ ਗਈ ਹੈ, ਕਿਉਂਕਿ ਇੱਕ ਪਾਸੇ ਸਿੱਖ ਖੜੇ ਨੇ, ਦੂਜੇ ਪਾਸੇ Kangana Ranaut ਦੀ ਉਹ ਫਿਲਮ ਜਿਹਦੇ ਉੱਤੇ ਉਹਨੇ ਬਾਰਾਂ ਕਰੋੜ ਰੁਪਏ ਦਾ ਬੰਗਲਾ ਵੇਚ ਕੇ ਵੀ ਖਰਚ ਕਰ ਦਿੱਤਾ। ਤਾਂ ਹੁਣ ਜਿਹੜੀ ਇਹ Kangana Ranaut ਹੈ, ਇਹਦੀ ਐਮਰਜੈਂਸੀ ਜਿਹੜੀ ਫਿਲਮ ਹੈ, ਉਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਾ, ਤੁਹਾਨੂੰ ਅਕਸਰ ਪਤਾ ਹੈ ਕਿ ਛਵੀ ਬਹੁਤ ਹੀ ਮਾੜੀ ਦਿਖਾਈ ਗਈ ਸੀ। ਪਰ ਹੁਣ ਜਿਹੜੀ Kangana Ranaut ਹੈ ਤੇ ਇਸ ਨੂੰ ਫਿਲਮ ਲਾਉਣ ਤੋਂ ਰੋਕਿਆ ਜਾ ਰਿਹਾ ਬੀਜੇਪੀ ਦੇ ਦੁਆਰਾ, ਜਿਹਦੀ ਉਹ ਸੰਸਦ ਆ ਬੜੀ ਲਾਡਲੀ ਮੋਦੀ ਦੀ, ਉਹਨਾਂ ਬੰਨਿਓ ਵੀ ਰੋਕਣ ਦੀ ਕੋਸ਼ਿਸ਼ ਜਾਰੀ ਹੈ। ਔਰ ਦੂਜੇ ਪਾਸੇ ਖੜਾ ਪੰਜਾਬ, ਪੰਜਾਬ ਦੇ ਲੋਕਾਂ ਨਾਲ ਉਹਦੀ ਵੈਸੇ ਹੀ ਨਹੀਂ ਬਣਦੀ। ਕਦੇ ਕਹਿੰਦੀ ਹੈ ਪੰਜਾਬ ਨਸ਼ੇੜੀ ਹੈ, ਪੰਜਾਬ ਦੇ ਲੋਕ ਚਿੱਟਾ ਲਾਉਂਦੇ ਨੇ, ਦਾਰੂਆਂ ਪੀਂਦੇ ਨੇ। ਚਲੋ ਠੀਕ ਹੈ, ਇਹ ਗੱਲ ਤਾਂ ਹੈਗੀ ਹੈ, ਪਰ ਜਦੋਂ ਕੋਈ ਦੂਜਾ ਟਿੱਪਣੀ ਕਰਦਾ ਉਦੋਂ ਸਾਡਾ ਪੰਜਾਬ ਨਹੀਂ ਸਹਿੰਦਾ, ਕਿਉਂਕਿ ਵੈਸੇ ਹੀ ਉਹ ਪੰਜਾਬ ਨੂੰ ਟਾਰਗੇਟ ਕਰਦੀ ਰਹੀ ਹੈ। ਪਹਿਲਾਂ ਕਈ ਵਾਰ ਵਿਵਾਦਾਂ ਦੇ ਵਿੱਚ ਤੁਸੀਂ ਅਕਸਰ ਦੇਖਿਆ, ਇੱਕ ਵਾਰ ਥੱਪੜ ਵੀ ਵੱਜ ਚੁੱਕਿਆ, ਤਾਂ ਹੋਰ ਵੀ ਬਹੁਤ ਸਾਰੇ ਵਿਵਾਦਾਂ ਵਿੱਚ ਆਈ ਕੰਗਣਾ। ਤਾਂ ਹੁਣ Kangana Ranaut ਦੀ ਫਿਲਮ ਫਿਰ ਤੋਂ ਜਿਹੜੀ ਕਿ ਐਕਟਿਵ ਹੋ ਚੁੱਕੀ ਹੈ ਕੰਗਣਾ, ਤਾਂ ਸਤਾਰਾਂ ਜਨਵਰੀ ਨੂੰ ਪੰਜਾਬੀਓ ਫਿਲਮ ਲੱਗਣ ਜਾ ਰਹੀ ਹੈ ਪੰਜਾਬ ਦੇ ਅੰਦਰ, ਤੇ ਤੁਸੀਂ ਐਕਟਿਵ ਹੋ ਜਾਣਾ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਫਿਲਮ ਲੱਗਦੀ ਹੈ ਤਾਂ ਮੈਂ ਪੱਕੇ ਤੌਰ ਤੇ ਕਹਿਣਾ ਕਿ ਪੰਜਾਬ ਦੇ ਵਿੱਚ ਮੂਵਮੈਂਟ ਹੋਣੀ ਤੈਅ ਹੈ। ਇਹ ਮੈਂ ਗੱਲ ਪਹਿਲਾਂ ਵੀ ਕਹਿੰਦਾ ਸੀ ਤੇ ਅੱਜ ਵੀ ਕਹਿਣਾ, ਜੇਕਰ ਪੰਜਾਬ ਦੇ ਵਿੱਚ ਫਿਲਮ ਲੱਗੀ ਤੇ ਪੰਜਾਬ ਦੇ ਵਿੱਚ ਮੂਵਮੈਂਟ ਐਸੀ ਹੋਣੀ ਹੈ ਜਿਹਦੇ ਹਰਜਾਨੇ ਜਾਂ ਤਾਂ ਫਿਰ ਸਰਕਾਰ ਭਰੂਗੀ ਤੇ ਜਾਂ ਫਿਰ Kangana Ranaut ਵਰਗੀਆਂ ਭੇਡਾਂ ਭਰ ਸਕਦੀਆਂ ਨੇ। ਕਿਉਂ? ਕਿਉਂਕਿ Kangana Ranaut ਦੀ ਜਿਹੜੀ ਫਿਲਮ ਹੈ ਦਰਅਸਲ।